ਬੜੀ ਇੱਕ ਠੱਗੀ ਹੋਆ। ਸਭ ਤੋਂ ਵੱਧ ਆਪਾਂ ਨੂੰ ਜਿਹੜਾ ਭਰੋਸਾ ਐਗਰੀਕਲਚਰ ਯੂਨੀਵਰਸਿਟੀ ਤੇ, ਇਹ ਤੋਂ ਵੱਧ ਦੱਸੋ ਕਿਹਦੇ ਤੇ ਭਰੋਸਾ ਹੋਊਗਾ? ਇੱਕ ਸਰਕਾਰੀ ਅਦਾਰਾ, ਸਰਕਾਰ ਉੱਤੇ ਬੜੇ ਬੜੇ ਮਾਹਰ ਦੋ ਦੋ ਲੱਖ ਤਿੰਨ ਤਿੰਨ ਲੱਖ ਤਨਖਾਹਾਂ ਲੈ ਰਹੇ ਨੇ, ਉਹਨਾਂ ਦੀਆਂ ਖੋਜਾਂ ਕਰੀਆਂ ਹੋਈਆਂ, ਉਹ ਬੀਜ ਤਿਆਰ ਹੋ ਕੇ ਆਪਾਂ ਨੂੰ ਆਪਾਂ ਲਾਈਨਾਂ 'ਚ ਲੱਗ ਕੇ ਤੁਹਾਡੇ ਕਿਸਾਨਾਂ ਨੇ, ਪਿੰਡ ਦੇ ਲੋਕਾਂ ਨੇ ਲਿਆ। ਔਰ ਤੁਸੀਂ ਦੇਖੋ ਵੀ ਹੁਣ ਉਹੀ ਬੀਜ ਆ ਕੇ ਡੇਢ ਡੇਢ ਮਹੀਨੇ ਦੀ ਫਸਲ ਪਾਲ ਲਈ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਖਰਚਾ ਵੀ ਕਰ ਲਿਆ ਉੱਤੇ। ਹੁਣ ਆਹ ਮਹੀਨੇ 'ਚ, ਸਾਉਣ ਦੇ ਮਹੀਨੇ 'ਚ ਆ ਕੇ ਵੀ ਖਤਮ ਹੋਣੇ ਵਾਲਾ, ਹੁਣ ਆ ਕੇ ਉਹ ਸਾਨੂੰ ਵਾਹੁਣੀ ਪੈ ਗਈ। ਕਿੱਡਾ ਨੁਕਸਾਨ ਆ। ਗਾਹਾਂ ਵਾਲੀ ਕਿਹੜੀ ਫਸਲ ਨੂੰ ਕਿੱਥੋਂ ਪਨੀਰੀ ਲਿਆਵਾਂਗੇ, ਕੀ ਉਹਦਾ ਝਾੜ ਨਿਕਲਣਾ ਕਿ ਨਹੀਂ ਨਿਕਲਣਾ, ਬੰਦਾ ਤਾਂ ਕਿਸੇ ਪਾਸੇ ਜੋਗਾ ਨਹੀਂ ਰਿਹਾ। ਅਰੇ ਇਹ ਦੇਖੋ ਤੁਸੀਂ ਇਕੱਲੇ, ਪਹਿਲੀ ਗੱਲ ਆ ਜਦੀ ਨਾਲ ਦੀ ਨਾਲ ਇਮੀਡੀਏਟ ਸਰਕਾਰ ਨੂੰ ਕਾ- ਜਿਹੜੀ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ, ਜਿੱਥੋਂ ਕਿੱਥੋਂ ਬੀਜ ਆਇਆ। ਸਾਡੇ ਕੋਲ ਬਿੱਲ ਪੱਕੇ ਨੇ ਇਹਨਾਂ ਕੋਲ, ਤੁਹਾਡੇ ਪਿੰਡ ਦੇ ਨਿਵਾਸੀਆਂ ਕੋਲ ਪੱਕੇ ਬਿੱਲ ਨੇ।
ਸਾਰਿਆਂ ਕੋਲ ਹੀ ਪੱਕੇ ਨੇ।
ਜਦੇ ਕਾਰਵਾਈ ਹੋਣੀ ਚਾਹੀਦੀ ਨਾਲ ਦੀ ਨਾਲ ਵੀ ਕਿੱਥੋਂ ਬੀਜ ਆਇਆ, ਇਹ ਕਿਹਨੇ ਬੀਜ ਦਿੱਤਾ। ਅਰੇ ਤੁਹਾਡੇ ਨਾਲ ਇਕੱਲਿਆਂ ਨਾਲ ਨਹੀਂ ਇਹ, ਮੈਨੂੰ ਨਹੀਂ ਲੱਗਦਾ ਜ਼ਿਆਦਾ ਤੋਂ ਜ਼ਿਆਦਾ ਇੱਥੇ ਆਪਣੇ ਇਕੱਲੇ ਫਤਿਹਗੜ੍ਹ ਜ਼ਿਲ੍ਹੇ 'ਚ ਹਜ਼ਾਰ ਕਿੱਲਾ, ਡੇਢ ਹਜ਼ਾਰ ਕਿੱਲਾ ਖਰਾਬ ਹੋ ਗਿਆ, ਜਿਹੜਾ ਕਿਸੇ ਨੇ ਹੁਣ ਬਾਅਦ 'ਚ ਪਤਾ ਲੱਗਦਾ ਵੀਡੀਓ ਪਈ ਖਬਰਾਂ 'ਚ, ਖਬਰਾਂ ਲੱਗੀਆਂ, ਮੇਰੇ ਕੋਲ ਘੱਟੋ ਘੱਟ ਪੰਜਾਹ ਫੋਨ ਆਲੇ, ਕੋਈ ਬਰਾਸ ਬਾਹਰ ਆ, ਕੋਈ ਭਗੜਾਣੇ ਬਾਹਰ ਆ, ਕੋਈ ਕਿਤੇ ਬਾਹਰ ਆ।
ਤੀਹ ਪੈਂਤੀ ਦਿਨ ਚ ਪਤਾ ਲੱਗ
ਹਾਂ ਨਹੀਂ, ਯਾਨੀ ਹੁਣ ਪਤਾ ਪਹਿਲਾਂ ਕੋਈ ਕੱਲਾ ਕੱਲਾ ਪਾਈ ਗਿਆ, ਮੇਰੇ ਪਿੰਡ ਬਾਈ ਇੱਕ ਨੇ ਦੋ ਕਿੱਲੇ, ਮੈਨੂੰ ਪਤਾ ਹੀ ਨਹੀਂ ਸੀ। ਉਹਨੇ ਮੈਨੂੰ ਕੱਲ੍ਹ ਫੋਨ ਕਰਿਆ, ਕਹਿੰਦਾ ਮੈਂ ਵੀ ਵਾਹੀ ਆ, ਕਹਿੰਦਾ ਮੇਰੀ ਵੀ ਖਰਾਬ ਹੋ ਗਈ। ਜਾਣੀ ਇਹ ਦੇਖੋ ਇਹ ਗੱਲਾਂ ਬਹੁਤ ਜ਼ਰੂਰੀ ਨੇ। ਸਾਡੀ ਸਾਡਾ ਅਦਾਰਾ ਹੋਈ ਹੈ ਜਿਹਦੇ ਤੇ ਅਸੀਂ ਭਰੋਸਾ ਕਰਦੇ ਹਾਂ, ਉਹ ਅਦਾਰੇ 'ਚ ਵੀ ਠੱਗੀ ਆ। ਉਹ ਅਦਾਰੇ 'ਚ ਪਤਾ ਨਹੀਂ ਕਿੱਥੋਂ ਬੀਜ ਲਏ ਉਹਨਾਂ ਨੇ, ਕੀ ਕਰਿਆ, ਕਿ ਹਾਂ ਕਿੱਥੋਂ ਵੀ ਭਰਾਉਂਦੇ ਹਾਂ ਅਸੀਂ।
ਬੀਜ ਆਪਣੇ ਆਪ ਤਿਆਰ ਕਰਿਆ ਕਰੋ ਵਾਸਤੇ।
ਇਹਦੇ ਲਈ ਮੈਂ ਤੁਹਾਨੂੰ ਇੱਕ, ਦੇਖੋ ਮੈਂ ਵੀ ਖੇਤੀ ਕਰਦਾ, ਪਰ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਜਿਵੇਂ ਤੁਸੀਂ ਇੰਨਾ ਇੰਨਾ ਬੀਜ ਲਾਇਆ ਨਾ, ਇੱਕ ਕਿੱਲਾ ਲਾਇਆ ਕਰੋ, ਨਵਾਂ ਬੀਜ ਲੈਣਾ, ਸਿਰਫ ਇੱਕ ਕਿੱਲਾ ਬੀਜ ਲਾਓ ਔਰ ਇੱਕ ਕਿੱਲਾ ਬੀਜ ਲਾ ਕੇ ਇੱਕ ਤਾਂ ਤਜਰਬਾ ਹੋ ਜਾਂਦਾ।
ਹਾਂ ਹਾਂ ਲੱਗਿਆ ਸੀ।
ਆਪ ਜਿਹੜਾ ਬੀਜ ਰੱਖਣਾ ਆਪਣਾ ਬੀਜ ਰੱਖੋ, ਆਪਣਾ ਜਿਹੜਾ ਨਵਾਂ ਲਾਉਣਾ ਉਹ ਇੱਕ ਕਿੱਲੇ ਦਾ ਬੀਜ ਜਾਂ ਅੱਧੇ ਕਿੱਲੇ ਦਾ ਲੈ ਕੇ ਉਹ ਲਾ ਕੇ ਉਹਨੂੰ ਗਾਹਾਂ ਤਿਆਰ ਕਰ ਲਓ।
ਅੱਛਾ।
ਜਿਵੇਂ ਹੁਣ ਦਸ ਦਸ ਕਿੱਲੇ ਲੈ ਲਏ, ਗਾਹਾਂ ਠੇਕੇ 'ਤੇ ਲਈ ਹੈ, ਫਿਰ ਉਹਦੇ 'ਤੇ ਖਰਚਾ ਕਰ ਲਿਆ, ਉਹ ਤਾਂ ਬੰਦਾ ਦਸ ਸਾਲ ਨਹੀਂ ਤਾਂ ਪਾ ਸਕਦਾ, ਮਤਲਬ ਘਾਟਾ ਪੂਰਾ ਹੋ ਹੀ ਨਹੀਂ ਸਕਦਾ ਉਹਦਾ।
ਡੈਡੀ ਨੇ ਵੀ ਆਏ, ਡੈਡੀ ਨੇ ਵੀ ਨਹੀਂ ਆਇਆ ਹੈਗਾ।
ਕੱਢਣ ਪਾਉਣ ਨੂੰ ਕਿੰਨਾ, ਸੱਠ ਹਜ਼ਾਰ ਵਾਲੇ ਕਿੱਲੇ 'ਚੋਂ ਦਸ ਹਜ਼ਾਰ ਬਚੂਗਾ, ਪੰਦਰਾਂ ਬਾਜੂ, ਉਹ ਨੁਕਸਾਨ ਉਹਦਾ ਪੈਂਹਠ ਹਜ਼ਾਰ ਦਾ ਹੋ ਗਿਆ।
ਅੱਛਾ। ਤੁਹਾਡੇ ਹੀ ਆਉਣਾ।
ਛੇ ਸਾਲ 'ਚ ਨਹੀਂ ਪੂਰਾ ਹੋਣਾ।
ਠੀਕ ਹੈ। ਛੇ ਸਾਲ ਜਾਣਾ ਪੈਣਾ
ਜੇ ਛੇ ਸਾਲ 'ਚ ਲਗਾਤਾਰ ਖੇਤੀ ਜ਼ਮੀਨ ਕਰੇ ਉਹ ਬੰਦਾ ਠੇਕੇ 'ਤੇ ਲੈ ਕੇ, ਤਾਂ ਵੀ ਉਹਦਾ ਮਤਲਬ ਬਰਾਬਰ ਹੋਊਗਾ ਉਹ ਛੇ ਸੱਤ ਸਾਲ ਬਾਅਦ ਦਸ ਹਜ਼ਾਰ ਕਿੱਲੇ ਦਾ ਬਚਾਊ, ਪੰਦਰਾਂ ਹਜ਼ਾਰ।
ਅੱਛਾ। ਠੀਕ ਹੈ।
ਇਸ ਕਰਕੇ ਮਤਲਬ ਇਹ ਗੱਲਾਂ ਵੀ ਸਾਡੀ ਚਾਹੇ ਯੂਨੀਵਰਸਿਟੀ ਦਾ ਕੋਈ ਤੁਹਾਡੇ ਐਗਰੀਕਲਚਰ ਆਉਂਦੇ ਨੇ, ਪਹਿਲਾਂ ਗੱਲ ਹੈ ਜਾਇਜ਼ ਜਿਹਦਾ ਜਵਾਬ ਦਿਓ ਸਾਨੂੰ। ਆਹ ਤੁਹਾਡੇ ਤੋਂ ਬੀਜ ਲਏ ਨੇ ਅਸੀਂ, ਸਾਡਾ ਕਿਵੇਂ ਨੁਕਸਾਨ ਹੋ ਗਿਆ?
ਚੇਅਰਮੈਨ ਚੇਅਰਮੈਨ
ਇਹ ਗੱਲਾਂ ਮਤਲਬ ਇਹੋ ਜਿਹੀਆਂ ਜਿਹੜੀ ਸਾਡੇ ਲਈ ਸਾਨੂੰ ਅੱਜ ਇਹ ਚੀਜ਼ਾਂ ਦਾ ਨੁਕਸਾਨ ਹੋ ਰਿਹਾ।
ਚੇਅਰਮੈਨ।
ਇਹ ਤੋਂ ਬਾਅਦ ਦੱਸੋ ਕਿਹਦੇ 'ਤੇ ਭਰੋਸਾ ਕਰਾਂਗੇ?
ਹਾਂਜੀ।
ਅਸੀਂ ਖੇਤੀਬਾੜੀ 'ਤੇ ਵੀ ਭਰੋਸਾ ਕਰਦੇ ਹਾਂ, ਹੋਰ ਕਿਹਦੇ 'ਤੇ ਭਰੋਸਾ ਕਰਾਂਗੇ? ਉਹ ਮਹਿਕਮੇ ਦੇ ਵਿੱਚ ਵੀ ਆਹ ਡੁਪਲੀਕੇਸੀ ਚੱਲ ਰਹੀ ਹੈ, ਪਤਾ ਨਹੀਂ ਕਿੱਥੋਂ ਬੀਜ ਭਰਾਉਂਦੇ ਨੇ, ਕਿੱਥੋਂ ਕੀ ਕਰਦੇ ਨੇ। ਇਹ ਬੜਾ ਵੱਡਾ ਆਲੇ ਦੁਆਲੇ ਸਾਰੇ ਜਿੱਥੇ ਜਿੱਥੇ ਵੀ ਹੈਗੇ ਬੰਦੇ, ਤੁਸੀਂ ਵੀ ਧਰਮਿੰਦਰ ਸਾਰੇ ਬੰਦਿਆਂ ਨੂੰ ਇਕੱਠੇ ਕਰੋ।